ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੂੰ ਅਕਾਲ ਤਖਤ ਦੇ ਜਥੇਦਾਰ ਵੱਲੋਂ ਤਲਬ ਕੀਤਾ ਗਿਆ ਸੀ ਤੇ ਉਹ ਬੜੀ ਨਿਮਰਤਾ ਸਹਿਤ ਸਕੱਤਰੇਤ ਵਿੱਚ ਪਹੁੰਚੇ ਔਰ ਜਿਹੜੀਆਂ ਵੀ ਉਹਨਾਂ ਦੀਆਂ ਸ਼ਿਕਾਇਤਾਂ ਸੀ ਉਹ ਤਕਰੀਬਨ ਤਕਰੀਬਨ ਪੱਚੀ ਤੋਂ ਤੀਹ ਹਜ਼ਾਰ ਪੰਨੇ ਦੀ ਇੱਕ ਰਿਪੋਰਟ ਬਣਾ ਕੇ ਜਥੇਦਾਰ ਨੂੰ ਸੌਂਪ ਕੇ ਆਏ ਨੇ। ਵਧੀਆ ਮਾਹੌਲ ਸੀ ਔਰ ਦੋਨੋਂ ਪ੍ਰੈਸ ਕਾਨਫਰੰਸਾਂ ਮੈਂ ਸੁਣੀਆਂ ਨੇ, ਜਥੇਦਾਰ ਦੀ ਵੀ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਵੀ। ਪੂਰੀ ਕੌਮ ਇਹ ਚਾਹੁੰਦੀ ਹੈ ਵੀ ਜਿਹੜੀ ਸ਼ਿਕਾਇਤ ਭਗਵੰਤ ਸਿੰਘ ਮਾਨ ਨੇ ਜਥੇਦਾਰ ਨੂੰ ਸੌਂਪੀ ਹੈ ਘੱਟੋ ਘੱਟ ਪੱਚੀ ਤੋਂ ਤੀਹ ਹਜ਼ਾਰ ਪੰਨੇ ਦੀ, ਤੇ ਜਿਹੜਾ ਜਥੇਦਾਰ ਇਹ ਡੀਂਗਾਂ ਮਾਰਦਾ ਸੀ ਜਾਂ ਪੰਪਾਂ ਦੇ ਵਿੱਚ ਆਇਆ ਸੀ ਕਿ ਮੈਨੂੰ ਅਕਾਲੀ ਫੂਲਾ ਸਿੰਘ ਕਹਿੰਦੇ ਆ, ਕੁਝ ਸਾਡੀ ਕੌਮ ਦੇ ਘੜੰਮ ਚੌਧਰੀ ਇਹ ਤੁਲਨਾ ਕਰਦੇ ਸੀ ਕਿ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਮਿਲਿਆ, ਤਾਂ ਫਿਰ ਜੇ ਹੁਣ ਹਿੰਮਤ ਹੈ, ਜਿਹੜੀ ਵੀ ਰਿਪੋਰਟ ਭਗਵੰਤ ਮਾਨ ਨੇ ਦਿੱਤੀ ਹੈ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ, ਉਹ ਜਨਤਕ ਕਰੇ ਤੇ ਜਾਂ ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਸੋਰਸ ਨੇ ਇੰਟਰਨੈਟ ਦੇ, ਭਾਵੇਂ ਉਹ ਉਹਨਾਂ ਦਾ ਸੋਸ਼ਲ ਮੀਡੀਆ ਹੋਵੇ, ਭਾਵੇਂ ਉਹਨਾਂ ਦੀਆਂ ਵੈਬਸਾਈਟਾਂ ਹੋਣ ਤੇ ਜਾਂ ਉਹਨਾਂ ਦਾ ਅਫੀਸ਼ੀਅਲ ਪੇਜ ਹੋਵੇ, ਉਹਦੇ ਰਾਹੀਂ ਜਨਤਕ ਕਰੇ ਵੀ ਭਗਵੰਤ ਮਾਨ ਨੇ ਜਿਹੜੀ ਪੱਚੀ ਤੋਂ ਤੀਹ ਹਜ਼ਾਰ ਪੰਨੇ ਦੀ ਸ਼ਿਕਾਇਤ ਕੀਤੀ ਹੈ, ਰਿਪੋਰਟ ਭੇਜੀ ਹੈ, ਜਥੇਦਾਰ ਨੂੰ ਸੌਂਪੀ ਹੈ, ਉਹਦੇ ਵਿੱਚ ਕੀ ਲਿਖਿਆ ਹੋਇਆ, ਕਿਹੜੀਆਂ ਸ਼ਿਕਾਇਤਾਂ ਨੇ, ਪੂਰੀ ਕੌਮ ਚਾਹੁੰਦੀ ਹੈ। ਜੇ ਹਿੰਮਤ ਹੈਗੀ ਹੈ ਤਾਂ ਉਹਨੂੰ ਜਨਤਕ ਕਰੋ, ਫੇਰ ਸਵਾਦ ਆਉਣਾ। ਇੱਕ ਨਾਲ ਹੀ ਗੱਲ ਉਹਨਾਂ ਨੇ ਇਹ ਕਹੀ ਕਿ ਜਥੇਦਾਰ ਜੀ, ਜਿਹੜੀਆਂ ਮੇਰੀਆਂ ਵੀਡੀਓ ਤੁਸੀਂ ਚਲਾ ਰਹੇ ਹੋ ਫੇਕ ਏ ਆਈ ਨਾਲ ਬਣੀਆਂ ਹੋਈਆਂ, ਉਹ ਵੀਡੀਓ ਜਾਂਚ ਦਾ ਵਿਸ਼ਾ ਨੇ, ਤੁਸੀਂ ਜਿੱਥੇ ਮਰਜ਼ੀ ਜਾਂਚ ਕਰਵਾਓ। ਇਹ ਭਗਵੰਤ ਮਾਨ ਸਾਹਿਬ ਨੇ ਗੱਲ ਠੋਕ ਵਜਾ ਕੇ ਕਹੀ ਹੈ ਔਰ ਬੜੇ ਸੋਹਣੇ ਤਰੀਕੇ ਦੇ ਨਾਲ ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਉਹਦੇ ਵਿੱਚ ਜਵਾਬ ਦਿੱਤੇ ਹੈ। ਇੱਕ ਮੈਂ ਇੱਥੇ ਨੋਟ ਕਰਾਉਣਾ ਚਾਹੁੰਦਾ, ਜੇ ਭਗਵੰਤ ਮਾਨ ਦੀ ਥਾਂ ਤੇ ਸੁਖਬੀਰ ਬਾਦਲ ਹੁੰਦਾ ਨਾ ਉੱਥੇ ਖੜਾ, ਉਹ ਇੱਕ ਨਹੀਂ ਸੌ ਗਲਤੀਆਂ ਕਰਦਾ, ਸੌ ਜਬਲੀਆਂ ਮਾਰਦਾ। ਮੈਂ ਕਹਿੰਦਾ ਜਿਹੜੀ ਮੁਹਿੰਮ ਜਾਂ ਇਹ ਕਹਿ ਲਈਏ ਨੈਰੇਟਿਵ ਭਗਵੰਤ ਮਾਨ ਦੇ ਖਿਲਾਫ ਸਿਰਜਿਆ ਗਿਆ ਸੀ, ਉਹਦਾ ਜਵਾਬ ਬਹੁਤ ਵਧੀਆ ਤਰੀਕੇ ਨਾਲ ਦਿੱਤਾ।
ਔਰ ਇਹਦੇ ਵਿੱਚ ਮੈਂ ਇਹ ਹਿੱਕ ਠੋਕ ਕੇ ਕਹਿ ਸਕਦਾ ਕਿ ਜੋ ਕੁਝ ਭਗਵੰਤ ਮਾਨ ਸ਼ਿਕਾਇਤਾਂ ਦੇ ਤੌਰ ਤੇ ਲੈ ਕੇ ਗਿਆ, ਜਾਣੀ ਕਿ ਪੰਜਾਬ ਦੇ ਮੁੱਖ ਮੰਤਰੀ, ਤੇ ਉਹਨੂੰ ਜਨਤਕ ਇਹ ਜਥੇਦਾਰ ਨਰੈਣੋ ਮਹੰਤ, ਬਾਦਲ ਕਾ ਲਾਣਾ, ਸ਼੍ਰੋਮਣੀ ਕਮੇਟੀ ਵਾਲੇ ਨਹੀਂ ਕਰ ਸਕਦੇ। ਇਹ ਸੱਚਾਈ ਹੈ, ਕਿਉਂਕਿ ਉਹ ਸ਼ਿਕਾਇਤ ਇਕੱਲੇ ਭਗਵੰਤ ਮਾਨ ਦੀ ਨਹੀਂ, ਪੂਰੀ ਦੁਨੀਆ ਦੇ ਵਿੱਚੋਂ ਉਹ ਸ਼ਿਕਾਇਤਾਂ ਇਕੱਠੀਆਂ ਕੀਤੀਆਂ ਗਈਆਂ ਨੇ। ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਕਰਤੂਤਾਂ ਕੀ ਨੇ, ਬਾਦਲ ਲਾਣੇ ਦੀਆਂ ਕਰਤੂਤਾਂ ਕੀ ਨੇ, ਇਹ ਸਭ ਕੁਝ ਲਿਖਿਆ ਹੋਇਆ। ਔਰ ਕਿਵੇਂ ਬੇਅਦਬੀਆਂ ਹੋਈਆਂ, ਕਿਵੇਂ ਗੋਲਕਾਂ ਦੀ ਵਰਤੋਂ ਗਲਤ ਕੀਤੀ ਜਾਂਦੀ ਹੈ, ਕਿਵੇਂ ਗੋਲਕਾਂ ਦਾ ਪੈਸਾ ਨਜਾਇਜ਼ ਵਰਤਿਆ ਜਾਂਦਾ ਹੈ। ਇਹ ਭਗਵੰਤ ਮਾਨ ਦੇ ਕਹਿਣ ਦੀ ਗੱਲ ਹੀ ਨਹੀਂ ਸੀ, ਇਹ ਤਾਂ ਸੁਖਬੀਰ ਬਾਦਲ ਨੇ ਜਾਂ ਨਰੈਣੂ ਮਹੰਤਾਂ ਨੇ ਅਕਾਲ ਤਖਤ ਤੇ ਪੇਸ਼ ਹੋ ਕੇ ਆਪ ਸਭ ਕੁਝ ਕਬੂਲਿਆ ਹੋਇਆ। ਹੁਣ ਜਿਹੜੀ ਸ਼ਿਕਾਇਤ ਭਗਵੰਤ ਮਾਨ ਨੇ ਸੌਂਪੀ ਹੈ ਨਾ, ਜੇ ਜਥੇਦਾਰ ਦੀਆਂ ਲੱਤਾਂ ਭਾਰ ਝੱਲਦੀਆਂ ਨੇ, ਜੇ ਹਿੰਮਤ ਹੈਗੀ ਹੈ ਤਾਂ ਜਨਤਕ ਕਰਕੇ ਦਿਖਾਓ, ਫੇਰ ਸਵਾਦ ਆਉਣਾ। ਤੁਹਾਡੇ ਕੋਲੇ ਆਪਣੀ ਵੈਬਸਾਈਟ ਹੈਗੀ ਹੈ, ਆਪਣਾ ਸੋਸ਼ਲ ਮੀਡੀਆ ਹੈਗਾ, ਤੁਹਾਡੇ ਕੋਲੇ ਆਪਣੀ ਈਮੇਲ ਹੈਗੀ ਹੈ, ਤੁਹਾਡੇ ਕੋਲੇ ਬਹੁਤ ਕੁਛ ਹੈ, ਤੇ ਜਨਤਕ ਕਰਕੇ ਦਿਖਾਓ ਆਪਣੀ ਰਿਪੋਰਟ ਜਿਹੜੀ ਹੁਣ ਭਗਵੰਤ ਮਾਨ ਨੇ ਸੌਂਪੀ ਹੈ। ਇਹ ਤੁਸੀਂ ਕਰ ਨਹੀਂ ਸਕਦੇ, ਕਿਉਂਕਿ ਤੁਹਾਨੂੰ ਪਤਾ ਹੈ ਵੀ ਜਦੋਂ ਤੁਸੀਂ ਜਨਤਕ ਕਰਨਾ ਸ਼ੁਰੂ ਕਰੋਗੇ ਤੇ ਨਾਲ ਦੀ ਨਾਲ ਨਰੈਣੋ ਮਹੰਤ ਮਰਨੇ ਸ਼ੁਰੂ ਹੋ ਜਾਣਗੇ। ਪੱਚੀ ਤੋਂ ਤੀਹ ਹਜ਼ਾਰ ਪੰਨਾ ਪੜ੍ਹਨਾ ਕਦੇ ਸੌਖਾ ਨਹੀਂ ਪਿਆ, ਕਿਉਂਕਿ ਉਹਦੇ ਵਿੱਚ ਤੁਹਾਡੀਆਂ ਕਰਤੂਤਾਂ ਹੀ ਨੇ। ਪੜ੍ਹੀ ਚੱਲੋ ਤੇ ਨਾਲ ਦੀ ਨਾਲ ਚਪਣੀ 'ਚ ਨੱਕ ਡੋਬ ਕੇ ਮਰੀ ਚੱਲੋ। ਜੇ ਹਿੰਮਤ ਹੈ ਤਾਂ ਜਨਤਕ ਕਰਤੇ ਕਰਕੇ ਦਿਖਾਓ। ਇੱਕ ਮੈਂ ਬੇਨਤੀ ਹੋਰ ਕਰਨੀ ਇੱਥੇ ਨਾਲ, ਜਥੇਦਾਰ ਨੇ ਬੜੀ ਚਤੁਰਤਾ ਦੇ ਨਾਲ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਭਗਵੰਤ ਮਾਨ ਨੂੰ ਕੋਆਪਰੇਟ ਕੀਤਾ, ਭਗਵੰਤ ਮਾਨ ਦੇ ਨਾਲ ਕੋਆਪਰੇਟ ਕੀਤਾ, ਵਧੀਆ ਸੋਹਣਾ ਸੁਖਾਵਾਂ ਮਾਹੌਲ ਸੀ ਔਰ ਉਹਨਾਂ ਨੇ ਰਹਿਤ ਮਰਿਆਦਾ ਦੀ ਗੱਲ ਕਰੀ, ਮੈਂ ਰਹਿਤ ਮਰਿਆਦਾ ਦੀ ਕਾਪੀ ਦਿੱਤੀ ਉਹਨਾਂ ਨੂੰ, ਤੇ ਇਹੀ ਰਹਿਤ ਮਰਿਆਦਾ ਦੀ ਕਾਪੀ ਸੁਖਬੀਰ ਬਾਦਲ ਨੂੰ ਦੇ ਦਿਓ, ਇਹੀ ਰਹਿਤ ਮਰਿਆਦਾ ਦੀ ਕਾਪੀ ਤੁਸੀਂ ਪੂਰੇ ਗੁਰਦੁਆਰਿਆਂ ਵਿੱਚ ਲਾਗੂ ਕਰਕੇ ਦਿਖਾਓ ਨਾ। ਜਿਹੜੇ ਸਰੂਪਾਂ ਦੀ ਗੱਲ ਰਾਜਾ ਨਾਮ ਕਮਲ ਗੁਰਦੁਆਰੇ ਦੀ ਹੋ ਰਹੀ ਹੈ ਤਾਂ ਉੱਥੇ ਕਿੰਨੇ ਅਖੰਡ ਪਾਠ ਚੱਲਦੇ ਆ, ਤੇ ਇਹ ਬਾਦਲਾਂ ਦੇ ਜਥੇਦਾਰ ਦੱਸੂਗਾ ਵੀ ਕੋਤਰੀਆਂ ਕਰਨ ਵਾਸਤੇ, ਲੜੀਆਂ ਚਲਾਉਣ ਵਾਸਤੇ, ਸੌ ਸੌ ਅਖੰਡ ਅਖੰਡ ਪਾਠ ਕਰਨ ਵਾਸਤੇ ਸਿੱਖ ਰਹਿਤ ਮਰਿਆਦਾ ਇਜਾਜ਼ਤ ਦਿੰਦੀ ਹੈ ਤੁਹਾਨੂੰ? ਜਥੇਦਾਰ ਕਹਿ ਸਕਦਾ? ਬਿਲਕੁਲ ਨਹੀਂ ਕਹਿ ਸਕਦਾ। ਸਾਰੀਆਂ ਗੱਲਾਂ ਛੱਡੋ, ਤੁਹਾਨੂੰ ਇਹ ਲੱਗਦਾ ਸੀ ਵੀ ਭਗਵੰਤ ਮਾਨ ਕੋਈ ਸਾਡੇ ਨਾਲ ਬਹਿਸ ਬਸਈਆ ਕਰੇ, ਅਸੀਂ ਉਹਨੂੰ ਜਨਤਕ ਕਰੀਏ ਵੀ ਕਿਵੇਂ ਮੁੱਖ ਮੰਤਰੀ ਅਕਾਲ ਤਖਤ ਨੂੰ ਮੰਨਦਾ ਨਹੀਂ, ਕਿਵੇਂ ਸਿੱਖ ਕੌਮ ਦੇ ਨਾਲ ਧਰੋਹ ਕਮਾਉਂਦਾ ਹੈ, ਆਡਾ ਲਾਉਂਦਾ, ਮੱਥਾ ਲਾਉਂਦਾ, ਉਹ ਤੁਹਾਡੇ ਪੱਲੇ ਕੱਖ ਪਿਆ ਨਹੀਂ, ਕਿਉਂਕਿ ਉਹਦੇ ਨਾਲ ਸਲਾਹਕਾਰ ਵਧੀਆ ਨੇ, ਵਧੀਆ ਮੀਡੀਆ ਕੰਮ ਕਰਦਾ, ਉਹ ਵਧੀਆ ਜਿੱਦਾਂ ਇੱਕ ਜ਼ਿੰਮੇਵਾਰ ਮੁੱਖ ਮੰਤਰੀ ਹੁੰਦਾ ਹੈ ਪੰਜਾਬ ਦਾ, ਲੋਕਾਂ ਦਾ ਚੁਣਿਆ ਹੋਇਆ, ਉਸ ਤਰੀਕੇ ਦੇ ਨਾਲ ਉਹ ਅਕਾਲ ਤਖਤ ਤੇ ਪੇਸ਼ ਹੋਇਆ ਸਕੱਤਰੇਤ ਦੇ ਵਿੱਚ। ਵਧੀਆ ਮੀਡੀਆ ਦੇ ਸਾਹਮਣੇ ਉਹਨੇ ਜਿੰਨੇ ਵੀ ਜਵਾਬ ਸਵਾਲ ਸੀ ਜਵਾਬ ਦਿੱਤੇ। ਤੇ ਤੁਸੀਂ ਹੁਣ ਮੈਂ ਸਰੇਆਮ ਕਹਿ ਦੇਵਾਂ ਵੀ ਇਹ ਭਗਵੰਤ ਮਾਨ ਨੂੰ ਸੱਦ ਕੇ ਖੁੱਡੇ ਲਾਈਨ ਲੱਗ ਚੁੱਕੇ ਹੋ, ਖੁੱਡੇ ਲਾਈਨ ਲੱਗ ਚੁੱਕੇ ਹੋ। ਹਜੇ ਤਾਂ ਖੁੱਡੇ ਲਾਈਨ ਲੱਗੋਗੇ। ਜੋ ਕੋਈ ਤੁਹਾਨੂੰ ਉਹ ਭਰਿਆ ਹੋਇਆ ਬੈਗ ਪੈਂਤੀ ਸੌਰੀ ਪੱਚੀ ਤੀਹ ਹਜ਼ਾਰ ਪੰਨੇ ਦੀ ਰਿਪੋਰਟ ਫੜਾ ਕੇ ਗਿਆ, ਸ਼ਿਕਾਇਤਾਂ ਨੇ ਦੁਨੀਆ ਭਰ ਦੀਆਂ। ਜੇ ਤੁਹਾਡੇ ਵਿੱਚ ਹਿੰਮਤ ਹੈਗੀ ਆ ਨਾ, ਤਾਂ ਉਹਨੂੰ ਜਨਤਕ ਕਰਕੇ ਦਿਖਾਓ, ਜੇ ਹਿੰਮਤ ਹੈਗੀ ਹੈ ਤਾਂ। ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।